ਹਾਂਜੀ ਦੋਸਤੋ, ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਬੱਚਿਆਂ ਲਈ ਬਹੁਤ ਹੀ ਵਧੀਆ ਟੌਪਿਕ। ਜੋ ਬੱਚੇ ਤੁਹਾਡੇ ਫੋਨ ਦੇ ਐਡਿਕਟਡ ਨੇ, ਛੋਟੇ ਬੱਚੇ, ਉਹਨਾਂ ਤੋਂ ਤੁਸੀਂ ਕਾਫੀ ਪਰੇਸ਼ਾਨ ਹੋਵੋਗੇ ਕਿ ਫੋਨ ਦੀ ਜਾਨ ਨਹੀਂ ਛੱਡਦੇ ਅੱਜ ਕੱਲ੍ਹ ਬੱਚੇ। ਤੇ ਇਸ ਤੋਂ ਵਧੀਆ ਪਹਿਲਾਂ ਤਾਂ ਤੁਸੀਂ ਬੱਚਿਆਂ ਨੂੰ ਸੰਸਕਾਰ ਐਵੇਂ ਦੇ ਦਿਓ ਕਿ ਤੁਹਾਡੇ ਬੱਚੇ ਫੋਨ ਨੂੰ ਨਾ ਫੜਨ, ਤੇ ਉਹ ਅਗਰ ਕੁਝ ਵੇਖਣਾ ਚਾਹੁੰਦੇ ਨੇ, ਉਹਨਾਂ ਨੂੰ ਟੀਵੀ ਦੇ ਉੱਤੇ ਕਾਰਟੂਨ ਜਾਂ ਹੋਰ ਕੋਈ ਚੈਨਲ ਲਗਾ ਕੇ ਤੁਸੀਂ ਦਿਖਾ ਸਕਦੇ ਹੋ। ਅਗਰ ਬੱਚੇ ਨਹੀਂ ਦੇਖਦੇ, ਕੋਸ਼ਿਸ਼ ਕਰੋ ਵੀ ਖੁਦ ਬੱਚਿਆਂ ਦੇ ਨਾਲ ਬੈਠ ਕੇ ਇੱਕ ਅੱਧਾ ਘੰਟਾ ਉਹਨਾਂ ਨੂੰ ਨਾਲ ਟੀਵੀ ਦੇ ਵਿਖਾਓ, ਕਾਰਟੂਨ ਵਿਖਾਓ ਜਾਂ ਕੁਛ ਉਹਨਾਂ ਨੂੰ ਸਿੱਖਣ ਨੂੰ ਉੱਥੋਂ ਮਿਲੇ। ਅਗਰ ਫਿਰ ਵੀ ਬੱਚੇ ਤੁਹਾਡੇ ਜਿੱਦ ਕਰਦੇ ਨੇ ਕਿ ਨਹੀਂ, ਅਸੀਂ ਫੋਨ ਚਲਾਉਣਾ ਹੈ, ਉਹ ਖਾਣਾ ਖਾਣ ਦੇ ਟਾਈਮ ਜਾਂ ਹੋਰ ਨੋਰਮਲ ਐਕਟੀਵਿਟੀ ਦੇ ਟਾਈਮ ਤੁਹਾਡੇ ਬੱਚੇ ਫੋਨ ਦੀ ਜਿੱਦ ਕਰਦੇ ਨੇ, ਤੁਸੀਂ ਬੱਚਿਆਂ ਨੂੰ ਵਿਖਾ ਸਕਦੇ ਹੋ ਇਹ YouTube ਦੇ ਚਾਰ ਚੈਨਲ। ਪਹਿਲਾ ਚੈਨਲ ਹੈ ਮਿਮੀ ਐਂਡ ਡੈਡੀ। ਇਹਦੇ ਉੱਤੇ ਤਾਂ ਬੱਚਿਆਂ ਨੂੰ ਬਹੁਤ ਹੀ ਸੋਹਣੀਆਂ ਸੋਹਣੀਆਂ ਐਕਟੀਵਿਟੀ, ਬੱਚਿਆਂ ਨੂੰ ਅੱਛੇ ਸੰਸਕਾਰ ਮਿਲਣਗੇ ਔਰ ਜਿੱਦਾਂ ਕਿ ਬਹੁਤ ਕੁਝ ਸਿੱਖਣ ਨੂੰ ਮਿਲੇਗਾ, ਜਿਵੇਂ ਆਪਣੇ ਬੱਚੇ ਸੇਫਟੀ ਦੇ ਉੱਤੇ ਬਹੁਤ ਕੁਝ ਸਿੱਖਣਗੇ। ਦੂਜਾ ਚੈਨਲ ਹੈ ਰੌਕ ਐਂਡ ਲਰਨ। ਇਹਦੇ ਉੱਤੇ ਤੁਹਾਡੇ ਬੱਚੇ ਇੰਗਲਿਸ਼ ਲੈਂਗੁਏਜ ਦੇ ਉੱਤੇ ਕਾਫੀ ਕੰਮ ਕਰਨਗੇ ਛੋਟੇ ਹੁੰਦਿਆਂ। ਜਿੱਦਾਂ ਅੱਜ ਕੱਲ੍ਹ ਟ੍ਰੈਂਡ ਆ ਕਿ ਤੁਹਾਡਾ ਬੱਚਾ ਇੰਗਲਿਸ਼ ਬੋਲਦਾ ਜਾਂ ਨਹੀਂ ਬੋਲਦਾ, ਹਨਾ, ਤੇ ਉਹਦੇ ਉੱਤੇ ਤੁਹਾਨੂੰ ਕਾਫੀ ਮਦਦ ਮਿਲੇਗੀ ਤੁਹਾਡੇ ਬੱਚੇ ਨੂੰ। ਤੀਜਾ ਚੈਨਲ ਹੈ ਸਮਾਈਲ ਐਂਡ ਲਰਨ ਇੰਗਲਿਸ਼। ਇਹਦੇ ਉੱਤੇ ਤੁਹਾਡੇ ਬੱਚੇ ਬਹੁਤ ਹੀ ਵਧੀਆ ਸਟੱਡੀ ਦੇ ਉੱਤੇ ਕਾਫੀ ਜ਼ਿਆਦਾ ਸੁਧਾਰ ਆਏਗਾ। ਉਹ ਛੋਟੇ ਛੋਟੇ ਐਕਟੀਵਿਟੀਆਂ ਤੁਹਾਨੂੰ ਬੱਚਿਆਂ ਨੂੰ ਕਰਕੇ ਬੱਚਿਆਂ ਨੂੰ ਸਟੱਡੀ ਦੇ ਉੱਤੇ ਕਾਫੀ ਮਦਦ ਕਰਦੇ ਨੇ। ਔਰ ਇਹਦੇ ਨਾਲ ਚੌਥਾ ਚੈਨਲ ਹੈ ਬੇਬੀ ਫਿਨ ਕਰਕੇ, ਜੋ ਕਿ ਤੁਹਾਡੇ ਬੱਚੇ ਨੂੰ ਕਾਰਟੂਨ ਦੇ ਜ਼ਰੀਏ ਕਾਫੀ ਸੋਹਣੀਆਂ ਐਕਟੀਵਿਟੀਆਂ ਦੱਸਦੇ ਨੇ, ਬਹੁਤ ਵਧੀਆ ਵਧੀਆ ਗੱਲਾਂ ਦੱਸਣਗੇ, ਜਿਹਦੇ ਨਾਲ ਤੁਹਾਡੇ ਬੱਚੇ ਕਾਫੀ ਐਕਟੀਵਿਟੀ ਦੇ ਵਿੱਚ ਕਾਫੀ ਜ਼ਿਆਦਾ ਮਜ਼ਬੂਤ ਹੋ ਜਾਣਗੇ। ਤੇ ਇਹ ਸੀ ਤੁਹਾਡੇ ਲਈ ਚਾਰ ਚੈਨਲ, ਤੇ ਤੁਸੀਂ ਇਹੀ ਬੱਚਿਆਂ ਨੂੰ ਦਿਖਾਉਣੇ ਨੇ। ਅੱਜ ਤੋਂ ਬਾਅਦ ਕੋਸ਼ਿਸ਼ ਕਰਨੀ ਆ। ਅਗਰ ਬੱਚੇ ਤਾਂ ਵੀ ਤੁਹਾਡੀ ਜਿੱਦ ਕਰਦੇ ਨੇ, ਨਹੀਂ ਅਸੀਂ ਪੁੱਠੀਆਂ ਸਿੱਧੀਆਂ ਰੀਲਾਂ ਵੇਖਣੀਆਂ, ਫਿਰ ਤੁਸੀਂ ਆਪਣੇ ਬੱਚਿਆਂ ਨੂੰ ਟਾਈਮ ਦੇਵੋ, ਉਹਨਾਂ ਦੇ ਨਾਲ ਬੈਠ ਕੇ ਥੋੜ੍ਹਾ ਜਿਹਾ ਉਹਨਾਂ ਦੇ ਜੋ ਫੋਨ ਤੋਂ ਐਡਿਕਟਡ ਨੇ, ਉਹਨਾਂ ਦੀ ਐਡਿਕਸ਼ਨ ਉਹਨਾਂ ਨੂੰ ਛੁਡਵਾਓ।